ਅੱਜ ਰਾਜਪੂਤ ਸੇਵਾ ਸੁਸਾਇਟੀ ਸੁਲਤਾਨਪੁਰ ਲੋਧੀ ਵੱਲੋਂ ਹਰ ਸਾਲ ਦੀ ਤਰ੍ਹਾਂ ਮਾਂ ਚਿੰਤਪੁਰਨੀ ਦਾ ਜਿਹੜਾ ਸਾਉਣ ਦੇ ਮਹੀਨੇ ਦੇ ਵਿੱਚ 5 ਦਿਨ ਦਾ ਲੰਗਰ ਹੁਸ਼ਿਆਰਪੁਰ ਤੋਂ ਥੋੜਾ ਅੱਗੇ ਇਹ ਸੰਗਤ ਜਿਹੜੀ ਹੈ ਲਾਂਦੀ ਹੈ ਤੇ ਉਹਨੂੰ ਰਾਸ਼ਨ ਸਮੇਤ ਜਿਹੜੀ ਹੈ ਸਾਰੀ ਸੰਗਤ ਜਾ ਰਹੀ ਹੈ ਉੱਥੇ ਲੰਗਰ ਦਾ ਪ੍ਰਬੰਧ ਕਰਨ ਲਈ ਸੰਗਤਾਂ ਵਾਸਤੇ। ਸੋ ਬਹੁਤ ਪੁੰਨ ਦਾ ਕੰਮ ਹੈ, ਬੜੀ ਖੁਸ਼ੀ ਦੀ ਗੱਲ ਹੈ। ਸੋ ਅੱਜ ਰਾਸ਼ਨ ਦੇ ਜਿਹੜੀਆਂ ਗੱਡੀਆਂ ਨੇ ਉਹ ਤੇ ਸੰਗਤ ਨੂੰ ਉਧਰ ਰਵਾਨਾ ਹੋਈ ਹੈ ਤੇ ਮੈਂ ਇਸ ਨੇਕ ਕਾਰਜ ਲਈ ਰਾਜਪੂਤ ਸੇਵਾ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੈਕਾਰਾ ਚਿੰਤਪੁਰਨੀ ਮਾਈ ਦਾ। ਮੇਰਾ ਨਾਮ ਸੁਰਿੰਦਰਪਾਲ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਰਾਜਪੂਤ ਸੇਵਾ ਸੁਸਾਇਟੀ ਜੈ ਮਾਂ ਚਿੰਤਪੁਰਨੀ। ਸਾਡੀ ਇਹ ਜਾਣੀ ਕਿ ਲੰਗਰ ਕਮੇਟੀ ਹੈਗੀ ਆ, ਜਿਹਦੇ ਵਿੱਚ ਦੀਪਕ ਕੁਮਾਰ ਠਾਕਰ ਜੀ, ਵਿਕਰਮਜੀਤ ਠਾਕਰ ਜੀ, ਬਲਵਿੰਦਰ ਕੁਮਾਰ ਠਾਕਰ ਜੀ, ਗੁਰਸਾਹਿਬ ਸਿੰਘ ਜੀ ਤੇ ਸਾਡੇ ਸਰਪ੍ਰਸਤ ਕਮਲੇਸ਼ ਰਾਣੀ ਜੀ, ਜੋ ਸਾਰੀ ਸੰਗਤ ਦੇ ਨਾਲ ਲੰਗਰ ਤੇ ਸਾਰੇ ਸੱਜਣ ਵੀਰ ਜਿਹੜੇ ਮੇਰੇ ਹੁਣ ਕਈਆਂ ਦਾ ਨਾਂ ਨਹੀਂ ਲਿਆ ਜਾਂਦਾ, ਸਾਰਿਆਂ ਦੇ ਸਹਿਯੋਗ ਨਾਲ ਉਗਰਾਹੀ ਇਕੱਠੀ ਕਰਕੇ ਅਸੀਂ ਲੰਗਰ ਪੰਜ ਕੇ ਲਾਉਂਦੇ ਹੈਗੇ ਆ। ਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਵੀ, ਜਾਣੀ ਕਿ ਹਰ ਤਰ੍ਹਾਂ ਦੇ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਹੋ ਗਈ, ਨੂਡਲਸ ਹੋ ਗਏ, ਪੀਜ਼ਾ ਹੋ ਗਿਆ, ਗੋਲ ਗੱਪੇ ਹੋ ਗਏ, ਪਾਓ ਭਾਜੀ ਹੋ ਗਈ, ਗੋਲੇ ਹੋ ਗਏ, ਜਾਣੀ ਕਿ ਹਰ ਤਰ੍ਹਾਂ ਦਾ ਜਿੰਨਾ ਵੀ ਲੰਗਰ ਹੁੰਦਾ ਵਾ, ਸਾਰੀ ਸੰਗਤ ਦੀ ਸੇਵਾ ਨਾਲ ਅਸੀਂ ਪ੍ਰਵਾਨ ਕਰਦੇ ਹਾਂ।
ਲੋਕੇਸ਼ਨ ਕਿੱਥੇ ਹੈ ਲੰਗਰ ਦੀ?
ਲੋਕੇਸ਼ਨ ਹੈਗਾ ਵਾ ਚੌਹਾਲ ਡੈਮ ਤੋਂ 3 ਕਿਲੋਮੀਟਰ ਅੱਗੇ ਚਿੱਟਾ ਪੱਥਰ।
ਕਿੰਨਵਾਂ ਭੰਡਾਰਾ?
ਚੌਥਾ ਭੰਡਾਰਾ।